ਹਾਂਜੀ, ਤੇ ਹੁਣ ਮਾਰਨਿੰਗ ਹੋ ਗਈ ਸੀ ਤੇ ਆਪਾਂ ਸਾਰੇ ਉੱਠ ਖੜ੍ਹੇ ਆ, ਬੈਠੇ ਹੋਏ ਸੀਗੇ। ਤੇ ਆਪਾਂ ਅੱਜ ਜਾਣਾ ਹੈ ਕੋਟਕਪੂਰੇ ਸੂਟ ਬਣਾਉਣ ਦੇ ਲਈ, ਸਿਸਟਰ ਦੀ ਪੰਜੀਰੀ ਦਾ ਸਮਾਨ ਲੈ ਕੇ ਆਉਣਾ ਤੇ ਨਾਲੇ ਆਪਾਂ ਸੂਟ ਬਣਾਵਾਂਗੇ। ਆਪਾਂ ਯੂਕੇ ਭੇਜਣੇ ਆ ਤੇ ਆਪਾਂ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ ਕਿਵੇਂ ਅਸੀਂ ਸੂਟ ਲਏ ਆ ਤੇ ਕਿਹੜੇ ਕਿਹੜੇ ਦੇਣੇ ਆ। ਤੇ ਤੁਸੀਂ ਸਾਰੇ ਜਾਣੇ ਵਲੌਗ ਨਾਲ ਜੁੜੇ ਰਹੋ। ਇੱਧਰ ਮਨਿੰਦਰ ਤੇ ਸਾਰੇ ਜਾਣੇ ਪਏ ਹੋਏ ਆ। ਹੁਣ ਆਪਾਂ ਪੀ ਰਹੇ ਆ ਚਾਹ, ਸਾਰੇ ਜਾਣੇ ਬੈਠੇ ਹੋਏ ਆ। ਇੱਧਰ ਮੰਮੀ ਪਏ ਹੋਏ ਆ, ਸੁੱਖ ਅਜੇ ਸੁੱਤੇ ਪਏ ਆ। ਤੇ ਆਪਾਂ ਹੁਣ ਚਾਹ ਪੀਣ ਲੱਗੇ ਆ। Good morning. ਚਲੋ। ਖਾਣ ਲੱਗੇ ਆ ਰੋਟੀ। ਰੋਟੀ ਆਪਾਂ ਆਲੂ ਵਾਲੀ ਲਾਈ ਅੱਜ ਸਵੇਰੇ। ਹੁਣ ਆਪਾਂ ਖਾਣ ਲੱਗੇ ਆ ਤੇ ਇੱਧਰ ਸੁੱਖ ਹਜੇ ਪਏ ਹੀ ਆ ਤੇ ਰੋਟੀ ਖਾ ਲਈ ਆ ਉਹਨਾਂ ਨੇ। ਉੱਧਰ ਮੰਮੀ ਪਏ ਆ, ਫੋਨ ਵੇਖੀ ਜਾਂਦੇ ਆ। ਆ ਮਨਿੰਦਰ ਆ ਗਿਆ, ਮੰਮੀ ਨੇ ਰੋਟੀ ਬਣਾਈ ਜਾਂਦੇ ਆ ਤੇ ਹੁਣ ਆਪਾਂ ਰੋਟੀ ਖਾ ਲਈਏ। ਹਾਂਜੀ, ਤੇ ਹੁਣ ਆਪਾਂ ਰੈਡੀ ਹੋ ਕੇ ਹੁਣ ਆਪਾਂ ਜਾ ਰਹੇ ਹਾਂ ਕੋਟਕਪੂਰੇ ਕੱਪੜੇ ਲੈਣ ਦੇ ਲਈ। ਸਾਰੇ ਬੈਠੇ ਆ।
ਆਪਦਾ ਪਸੰਦ ਦਾ ਸ਼ੁਰੂ ਹੋ ਗਿਆ।
ਗੱਡੀ 'ਚ ਲੱਦੇ ਬੈਠੇ ਸਾਰੇ।
ਮਹਿਤਾਬ, ਕਿੱਥੇ ਜਾ ਰਹੇ ਆ?
ਫਰੀਦਕੋਟ।
ਕੋਟਕਪੂਰੇ। ਇੱਧਰ ਅਰਸ਼ੀ ਗੱਡੀ ਚਲਾ ਰਿਹਾ।
ਕੋਟਕਪੂਰੇ।
ਜੀ, ਆਪਾਂ ਕੋਟਕਪੂਰੇ ਪਹੁੰਚ ਗਏ ਹਾਂ।
ਹਾਂ, ਗੱਡੀ ਵੀ ਆਉਂਦੀ, ਮਾੜਾ ਧਿਆਨ ਰੱਖੀਂ। ਸੂਟ ਵੇਖੋ।
ਹਾਂਜੀ, ਤੇ ਹੁਣ ਆਪਾਂ ਲੱਗੇ ਆ ਸੂਟ ਖਰੀਦਣ। ਦੇਖਦੇ ਆ ਆਪਾਂ ਨੂੰ ਕਿਹੜਾ ਕਿਹੜਾ ਸੂਟ ਪਸੰਦ ਆਉਂਦਾ ਵਾ। ਇੱਥੇ ਸੂਟ ਬਹੁਤ ਜ਼ਿਆਦਾ ਕਸਟਮਰ ਆਉਂਦੇ ਆ, ਇਸ ਕਰਕੇ ਸਾਰੇ ਸੂਟ ਖਿਲਰੇ ਪਏ ਆ। ਦੇਖਦੇ ਆ ਫਿਰ ਆਪਾਂ ਨੂੰ ਕਿਹੜਾ ਸੂਟ ਪਸੰਦ ਆਉਂਦਾ।
ਹਾਂਜੀ, ਸ਼ਾਪਿੰਗ ਕਰ ਲਈ ਸੀ ਗਗਨਦੀਪ ਨੇ ਤੇ ਹੁਣ ਲੱਗੀ ਆ ਟਿੱਕੀਆਂ ਖਾਣ ਤੇ ਬੱਚੇ ਵੀ ਖਾਈ ਜਾਂਦੇ। ਉੱਧਰ ਮੰਮੀ ਹੋਣੀ ਬੈਠੀਆਂ, ਉਹ ਵੀ ਟਿੱਕੀਆਂ ਖਾਈ ਜਾਂਦੀਆਂ। ਅਨਮੋਲ ਨੂੰ ਮਿਰਚਾਂ ਲੱਗੀਆਂ, ਮਿਰਚਾਂ ਵਾਲੀਆਂ ਪੈ ਗਈਆਂ ਉਹਦੇ 'ਚ। ਹਾਂ, ਹੁਣ ਦੱਸੋ ਕੀ ਖਾਂਦੇ ਪਏ ਆ?
ਟਿੱਕੀ।
ਹੈਂ?
ਟਿੱਕੀ।
ਵਧੀਆ ਟੇਸਟ ਆ?
ਹਾਂ, ਖਾ ਕੇ ਵੇਖ।
ਮੈਂ ਤਾਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਹਾਂ, ਪਹਿਲਾਂ ਗੋਲ ਗੱਪੇ ਖਾਧੇ ਆ ਹੁਣ।
ਤੁਸੀਂ ਤਾਂ ਖਾਧਾ ਨਹੀਂ ਕੋਈ।
ਮੈਂ ਵੈਸੇ ਨਹੀਂ ਖਾਂਦਾ ਤਲੀ ਚੀਜ਼ ਤਾਂ। ਤਲੀ ਚੀਜ਼ ਵੈਸੇ ਖਾਣੀ ਨਹੀਂ ਚਾਹੀਦੀ, ਤੁਸੀਂ ਵੀ ਖਾਈ ਜਾਂਦੇ, ਮੁੜ ਕੇ ਫੇਰ ਵੇਖ ਲਾ ਹੈਲਦੀ ਹੋ ਜਾਣਾ। ਹਾਂ, ਇੱਧਰ ਨੂੰ ਰੱਖ। ਹਾਂ, ਉਧਰੋਂ ਮਹਿਤਾਬ ਨਹੀਂ ਟਿਕਦਾ ਸਾਡਾ।
ਹਾਂਜੀ, ਤੇ ਹੁਣ ਆਪਾਂ ਜਾ ਰਹੇ ਹਾਂ ਅੱਜ ਘਰ ਵਾਪਸ। ਆਪਾਂ ਵਾਪਸ ਨਹੀਂ ਜਾਣਾ, ਸੁੱਖ ਦੀ ਮਾਸੀ ਦੇ ਘਰ ਜਾਣਾ ਆਪਾਂ ਪਹਿਲਾਂ, ਤੇ ਉਹਨਾਂ ਨੂੰ ਲੈ ਕੇ ਆਪਾਂ ਫਿਰ ਨਾਨਕੇ ਪਿੰਡ ਜਾਵਾਂਗੇ ਰੱਖੜੀ ਬੰਨਣ। ਮੰਮੀ ਨੇ ਰੱਖੜੀ ਬੰਨ੍ਹ ਕੇ ਆਉਣਾ, ਸਾਰੇ ਰੈਡੀ ਆ ਤੇ ਹੁਣ ਆਪਾਂ ਜਾ ਰਹੇ ਹਾਂ। ਬਾਹਰ ਗੱਡੀ ਤਿਆਰ ਆ, ਤਿਆਰ ਆ, ਬਸ ਸਾਰਿਆਂ ਨੇ ਵਿੱਚ ਬੈਠਣਾ, ਫਿਰ ਆਪਾਂ ਚੱਲਦੇ ਆ। ਨੇ ਗੱਡੀ 'ਚ ਬੈਠ ਗਏ ਤੇ ਚਲੋ ਆਪਾਂ ਚੱਲਦੇ ਹਾਂ।
ਚੰਗਾ, ਬੁਲਾ ਦੇ ਮੰਮੀ। ਚੰਗਾ ਫਿਰ।
ਚੰਗਾ।
ਚਲੋ ਵੀ।
ਚੰਗਾ ਵੀ।
ਚੰਗਾ ਮੰਮੀ।
ਹਾਂਜੀ, ਅਸੀਂ ਮਾਸੀ ਕੇ ਪਿੰਡ ਪਹੁੰਚ ਗਏ ਆ ਤੇ ਆ ਘਰ ਆ ਮਾਸੀ
ਬਾਹਰ ਹੀ ਰੋਕ ਲਾ।
ਸੀਗੇ ਰੱਖੇ ਹੋਏ ਕੁੱਤੇ। ਇੱਕ ਹੋਰ। ਇੱਧਰ ਬਿੱਲੀ। ਮਾਣਾ, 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 ਮਾਣਾ। ਹਾਂਜੀ, ਤੇ ਆਪਾਂ ਉਸ ਤੋਂ ਬਾਅਦ ਮਾਸੀ ਨੂੰ ਨਾਲ ਲੈ ਕੇ ਆਪਾਂ ਮਾਮੇ ਕੇ ਪਿੰਡ ਆ ਗਏ ਸੀ ਤੇ ਹੁਣ ਹੋ ਗਿਆ, ਹੁਣ ਟਾਈਮ ਹੋ ਗਿਆ ਏ 10 ਵੱਜ ਗਏ ਨੇ। ਹੁਣ ਆਪਾਂ ਸਾਰੇ ਪਏ ਸੀਗੇ ਤੇ ਆਪਾਂ ਵਲੌਗ ਉਦੋਂ ਸ਼ੂਟ ਨਹੀਂ ਕੀਤਾ ਸੀਗਾ, ਆਪਣੇ ਫੋਨ ਦੀ ਬੈਟਰੀ ਲੋ ਹੋ ਗਈ ਸੀ ਆਉਂਦੇ ਆਉਂਦਿਆਂ ਦੀ, ਇਸ ਕਰਕੇ ਫੋਨ ਬੰਦ ਹੋ ਗਿਆ ਸੀਗਾ, ਆਪਣਾ ਵਲੌਗ ਸ਼ੂਟ ਨਹੀਂ ਹੋਇਆ। ਤੇ ਹੁਣ ਆਪਾਂ ਇੱਥੇ ਵਲੌਗ ਦਾ ਕਰਦੇ ਆਂ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ subscribe ਕਰ ਦਿਓ।